ਡਾਕਟਰ ਮਨਵਿੰਦਰ ਤਲਵੰਡੀ ਸਾਬੋ ਯੂਨੀਵਰਸਿਟੀ ਕਾਲਜ ਦੇ ਵਿੱਚ ਪ੍ਰੋਫੈਸਰ ਨੇ ਤੇ ਆਪਣੀ ਇਹ ਗੱਲ ਰੱਖਣ।
ਭੰਡ ਜੰਮੀਏ, ਭੰਡ ਜੰਮੀਏ, ਭੰਡ ਨਮੀਏ, ਭੰਡ ਮੰਗਣ ਵਿਆਹ, ਭੰਡੇ ਹੋਵੇ ਦੋਸਤੀ, ਭੰਡੇ ਚੱਲੇ ਰਾਹ। ਭੰਡ ਹੋਏ ਮੋਏ, ਭੰਡ ਭਾਲੀਏ, ਭੰਡ ਹੋਏ ਮੈਦਾਨ, ਸੋ ਕੋ ਮੰਦਾ ਆਖੀਏ, ਜਿਤ ਜਮੇ ਰਾਜਾਨ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼, ਜਿਹੜਾ ਗੁਰਪੁਰਬ ਦਿਹਾੜੇ ਦੇ ਉੱਪਰ ਅਸੀਂ ਇਹਨਾਂ ਦੀਆਂ ਇਹ ਪੰਕਤੀਆਂ, ਜਿੱਥੇ ਵੀ ਔਰਤ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨਾ ਹੈ, ਉੱਥੇ ਅਸੀਂ ਦੇਖਦੇ ਹਾਂ ਕਿ ਮਰਦਾਵੇਂ ਸਮਾਜ ਵੰਨੀਓਂ ਇਹ ਹਮੇਸ਼ਾ ਇਹਨਾਂ ਤੁਕਾਂ ਦੀ ਗੱਲ ਕੀਤੀ ਜਾਂਦੀ ਹੈ। ਪਰ ਗੁਰੂ ਨਾਨਕ ਦੇਵ ਜੀ ਨੇ ਅੱਜ ਤੋਂ 505 ਜਿਹੜੀਆਂ ਸਦੀਆਂ ਤੋਂ ਪਹਿਲਾਂ ਦੀ ਜਿਹੜੀ ਗੱਲ ਕੀਤੀ ਹੈ, ਲਗਭਗ 6 ਸਦੀਆਂ ਹੋਣ ਵਾਲੀਆਂ ਨੇ, ਜਿਹਦੇ 'ਚ ਉਹਨਾਂ ਨੇ ਇਹ ਕਲਪਨਾ ਕੀਤੀ ਸੀ ਔਰ ਕਹਿ ਦਿੱਤਾ ਗਿਆ ਸੀਗਾ ਕਿ ਔਰਤ ਜਿਹੜੀ ਹੈਗੀ ਹੈ, ਉਸ ਦਾ ਇਸ ਸ੍ਰਿਸ਼ਟੀ ਦੀ ਜਿਹੜੀ ਸਿਰਜਣਾ ਜਾਂ ਸਮਾਜ ਦੀ ਸਿਰਜਣਾ ਹੈ, ਉਹਦੇ ਤੋਂ ਬਿਨਾਂ ਹੋਂਦਸ਼ੀਲ ਹੈ। ਇਹ ਬੜੀ ਵੱਡੀ ਗੱਲ ਜਿਹੜੀ ਉਹਨਾਂ ਨੇ ਕਹੀ, ਪਰ ਅੱਜ ਦੇ ਦੌਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੰਨੀ ਸਦੀਆਂ ਬੀਤਣ ਦੇ ਬਾਅਦ ਕੀ ਔਰਤ ਦੀ ਸਥਿਤੀ ਦੇ ਵਿੱਚ ਫਰਕ ਪਿਆ, ਕਿ ਔਰਤ ਅੱਜ ਵੀ ਉਸੇ ਤਰ੍ਹਾਂ ਦੱਬੀ ਕੁਚਲੀ ਜਾ ਰਹੀ ਹੈ, ਮਰਦ ਦੀ ਹਿੰਸਾ ਦਾ ਤੇ ਅਤਿਆਚਾਰ ਦਾ ਸ਼ਿਕਾਰ ਹੋ ਰਹੀ ਹੈ। ਇਹਦੇ ਲਈ ਮੈਂ ਜੇ ਜ਼ਿਆਦਾ ਗੱਲ ਨਾ ਕਰਾਂ ਤਾਂ ਮੈਂ ਇੱਥੋਂ ਹੀ ਸ਼ੁਰੂ ਕਰਦੀ ਹਾਂ ਕਿ ਜਿਹੜਾ ਇਹ ਸਮਾਜ ਦੇ ਵਿੱਚ ਸਾਨੂੰ ਲੱਗਿਆ ਹੈ ਕਿ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਜੇ ਮੈਂ ਪੰਜਾਬ ਦੀ ਧਰਤੀ ਦੀ ਗੱਲ ਕਰਾਂ ਤਾਂ ਮੇਰੇ ਖਿਆਲ ਦੇ ਵਿੱਚ ਅੱਜ ਮੈਂ ਆਉਂਦੀ ਹੋਈ ਬੱਸ 'ਚ ਵੀ ਮਹਿਲ ਕਲਾਂ ਵਿੱਚ ਦੀ ਆਈ ਤਾਂ ਮੇਰੇ ਕੋਲੇ ਉਹ ਗੱਲ ਮੈਨੂੰ ਯਾਦ ਆ ਗਈ ਕਿ ਜਦੋਂ 97 ਦੇ ਵਿੱਚ ਕਿਰਨਜੀਤ ਕਾਂਡ ਹੋਇਆ ਸੀ, ਉਹ ਪਹਿਲੀ ਰਿਪੋਰਟਿੰਗ ਸੀ ਸ਼ਾਇਦ ਮੇਰੇ ਧਿਆਨ ਦੇ ਵਿੱਚ, ਜਿੱਥੇ ਵੱਡੇ ਪੱਧਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਨੇ ਜਾਂ ਲੋਕ ਜਿਹੜੇ ਨੇ ਸੜਕਾਂ ਦੇ ਉੱਪਰ ਆਏ। ਅੱਜ ਉਸ ਘਟਨਾ ਨੂੰ ਵਾਪਰੇ ਨੂੰ ਘੱਟੋ ਘੱਟ 27 ਸਾਲ ਹੋ ਗਏ। ਕੀ ਉਹ 27 ਸਾਲ ਦੇ ਵਿੱਚ, ਬਸ਼ਰਤੇ ਸਾਨੂੰ ਉਹਨਾਂ ਦੇ ਵਿੱਚ ਲਿਖਿਆ ਕਿ ਜਿਹੜੇ ਅਪਰਾਧੀ ਸੀ ਉਹਨਾਂ ਨੂੰ ਸਖਤ ਸਜ਼ਾਵਾਂ ਵੀ ਮਿਲੀਆਂ, ਉਹਨਾਂ ਨੂੰ ਫਾਂਸੀ ਦੇ ਫੰਦਿਆਂ ਤੱਕ ਵੀ ਜਿਹੜਾ ਹੈ ਟੰਗਿਆ ਗਿਆ, ਪਰ ਇੰਨਾ ਸਭ ਕੁਝ ਬਾਅਦ ਹੋਣ ਦੇ ਬਾਵਜੂਦ ਸਾਡੀ ਇੱਕ ਆਸ ਬੱਝਦੀ ਸੀ ਕਿ ਕੁਛ ਇਹ ਘਟਨਾਵਾਂ ਦੇ ਵਿੱਚ ਠੱਲ੍ਹ ਪਊਗੀ, ਕੋਈ ਰੋਕਿਆ ਜਾਊਗਾ। ਪਰ ਨਿਰੰਤਰ ਜਦੋਂ ਅਸੀਂ ਇਸ ਗੱਲ ਨੂੰ ਦੇਖ ਰਹੇ ਹਾਂ ਤਾਂ ਕਿਤੇ ਵੀ ਕਿਤੇ ਰੋਕ ਨਹੀਂ ਪੈ ਰਹੀ, ਬਲਕਿ ਜਿਹੜੇ ਇਹ ਅਪਰਾਧ ਜਗਤ ਦੇ ਲੋਕ ਨੇ, ਬਲਾਤਕਾਰੀ ਨੇ, ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋ ਰਹੇ ਨੇ। ਰੀਸੈਂਟਲੀ ਅਸੀਂ ਦੇਖਦੇ ਹਾਂ ਕਿ 9 ਅਗਸਤ ਨੂੰ ਜਿਹੜੀ ਕਲਕੱਤਾ ਦੇ ਵਿੱਚ ਜਿਹੜੀ ਡਾਕਟਰ ਕੁੜੀ ਦੇ ਨਾਲ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਮੈਂ ਜੇ ਜ਼ਿਆਦਾ ਨਾ ਗੱਲ ਕਰਾਂ ਤਾਂ ਮੈਂ 2-3 ਮਿੰਟ ਦੇ ਵਿੱਚ ਉਸ ਨੂੰ ਸਮੇਟਣ ਦੀ ਕੋਸ਼ਿਸ਼ ਕਰੂੰਗੀ।
ਕਿ ਨੈਸ਼ਨਲ ਕ੍ਰਾਈਮ ਬਿਊਰੋ ਦੀ ਰਿਪੋਰਟ ਦੇ ਮੁਤਾਬਿਕ ਜਿਹੜੇ ਅਸੀਂ ਅੰਕੜੇ ਦੇਖਦੇ ਹਾਂ, ਉਹਨਾਂ ਦੇ ਮੁਤਾਬਿਕ 19 ਅਗਸਤ ਨੂੰ, ਸੌਰੀ, 9 ਅਗਸਤ ਨੂੰ ਪਹਿਲੀ ਘਟਨਾ ਵਾਪਰੀ ਕਲਕੱਤਾ ਦੇ ਵਿੱਚ। ਉਸ ਤੋਂ ਬਾਅਦ ਦਰਜਨਾਂ ਅਜਿਹੀਆਂ ਹੋਰ ਔਰਤਾਂ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ 10 ਅਗਸਤ ਨੂੰ ਦੋ ਔਰਤਾਂ ਉੱਤਰਾਖੰਡ ਦੇ ਵਿੱਚ, 11 ਅਗਸਤ ਨੂੰ ਇੱਕ ਨਰਸ ਦਾ ਜਿਹੜਾ ਉੱਤਰਾਖੰਡ ਦੇ ਵਿੱਚ ਰੇਪ ਹੋਇਆ, 12 ਅਗਸਤ ਨੂੰ 13 ਸਾਲਾਂ ਦੀ ਲੜਕੀ ਦਾ ਉਸਦੇ ਪਿਤਾ ਦੁਆਰਾ ਬਲਾਤਕਾਰ ਕੀਤਾ ਗਿਆ। 13 ਅਗਸਤ ਨੂੰ ਪੰਜਾਬ ਦੇ ਵਿੱਚ ਇੱਕ ਕੁੜੀ ਨੂੰ ਕਿਸ ਗੱਲ ਦੇ ਲਈ ਜਿਹੜਾ ਹੈ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ ਕਿ ਉਸਦੇ ਭਰਾ ਦੀ ਜਿਹੜੀ ਗਰਲਫ੍ਰੈਂਡ ਸੀ, ਉਹਦੇ ਭਾਈਆਂ ਨੇ ਬਦਲਾ ਲੈਣ ਦੇ ਲਈ ਜਿਹੜੀ ਆ ਉਹ ਕੁੜੀ ਦੇ ਨਾਲ ਬਲਾਤਕਾਰ ਕੀਤਾ। ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਇਸੇ ਹੀ ਤਰ੍ਹਾਂ ਦੇ ਚਾਰ ਕੇਸ ਅਗਲੇ ਦਿਨ ਰਜਿਸਟਰ ਹੋਏ, ਜਿਹੜੇ ਕਿ ਮਹਾਰਾਸ਼ਟਰ ਦੇ ਵਿੱਚ ਸੀਗੇ। 12 ਸਾਲ ਤੋਂ ਘੱਟ ਕੁੜੀਆਂ ਦੇ ਉੱਪਰ ਜਿਹੜਾ ਦੇ ਨਾਲ ਰੇਪ ਕੀਤਾ ਗਿਆ। 16 ਸਾਲਾਂ ਦੀ ਕੁੜੀ ਯੂਪੀ ਦੇ ਵਿੱਚ ਜਿਹੜੀ ਹੈ ਉੱਥੇ ਹੋਇਆ। 14 ਅਗਸਤ ਨੂੰ ਤਾਮਿਲਨਾਡੂ ਦੇ 14 ਸਾਲਾਂ ਦੀ ਕੁੜੀ ਦੇ ਨਾਲ ਗੈਂਗ ਰੇਪ ਹੋਇਆ। 9ਵੀਂ ਕਲਾਸ ਦੇ ਵਿੱਚ ਪੜ੍ਹਦੇ ਮੁੰਡੇ ਦੁਆਰਾ 3 ਸਾਲ ਦੀ ਕੁੜੀ ਦੇ ਨਾਲ ਜਿਹੜਾ ਮੁੰਬਈ ਦੇ ਵਿੱਚ ਰੇਪ ਹੋਇਆ। ਉੜੀਸਾ ਦੇ ਵਿੱਚ ਇੱਕ ਮਹਿਲਾ ਡਾਕਟਰ ਦੇ ਨਾਲ ਰੇਪ। ਇਹ ਘਟਨਾਵਾਂ ਜਿਹੜੀਆਂ ਹੈ ਇਹ 9 ਅਗਸਤ ਤੋਂ ਸ਼ੁਰੂ ਹੋ ਕੇ ਲਗਭਗ 14 ਅਗਸਤ ਦੇ ਵਿੱਚ ਵਾਪਰੀਆਂ ਤੇ ਇਹਨਾਂ ਦੀ ਲਿਸਟ ਜਿਹੜੀ ਹੈ ਬਹੁਤ ਜ਼ਿਆਦਾ ਲੰਬੀ ਹੈ। ਉਹਦੇ ਤੋਂ ਅਸੀਂ ਇਹ ਭਲੀ ਭਾਂਤ ਸਮਝ ਸਕਦੇ ਹਾਂ ਕਿ ਬਲਾਤਕਾਰੀਆਂ ਦਾ ਜਿਹੜਾ ਮਨੋਬਲ ਹੈ, ਉਹ ਦਿਨੋਂ ਦਿਨ ਗਿਰਨ ਦੀ ਬਜਾਏ ਹੋਰ ਉੱਚਾ ਚੁੱਕਦਾ ਹੁੰਦਾ ਜਾਂਦਾ ਹੈ। ਇਸ ਦੇ ਵਿੱਚ ਸਾਡੇ ਲਈ ਇਹ ਬੜਾ ਗੰਭੀਰ ਮੁੱਦਾ ਹੈ। ਇਸ ਦੇ ਲਈ ਅੱਜ ਮੈਂ ਪੰਜਾਬ ਸਾਹਿਤ ਅਕਾਦਮੀ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇਸ ਇੰਨੇ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਔਰ ਅੱਜ ਗੁਰਪੁਰਬ ਦੇ ਮੌਕੇ ਦੇ ਉੱਤੇ ਇਹਨਾਂ ਨੇ ਇੱਕ ਸੈਸ਼ਨ ਰੱਖਿਆ। ਔਰ ਮੈਡਮ ਕਾਕੜਾ ਜਿਹੜੇ ਦੱਸ ਰਹੇ ਸੀ ਕਿ ਮੀਡੀਆ ਦੇ ਵਿੱਚ ਜਿਹੜਾ ਇਹ ਉਛਾਲਿਆ ਗਿਆ, ਉਹ ਟੌਪਿਕ ਹੀ ਜਿਹੜਾ ਇਸ ਤਰ੍ਹਾਂ ਦਾ ਟਾਈਟਲ ਹੈ ਕਿ ਰੇਪ ਮਾਨਸਿਕਤਾ। ਅੱਧੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚੱਲਦਾ ਹੈ ਕਿ ਸ਼ਾਇਦ ਇਹ ਕਿਸੇ ਚੀਜ਼ ਨੂੰ ਪ੍ਰਮੋਟ ਕਰ ਰਿਹਾ ਹੈ। ਸਾਡੇ ਕੋਲੇ ਮੁੱਦਾ ਇਹ ਬਣਦਾ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਗੰਭੀਰ ਜਿਹੜਾ ਹੈ, ਬਾਬੇ ਨਾਨਕ ਦੀ ਸੰਵਾਦ ਦੀ ਗੱਲ ਤੋਂ ਅਸੀਂ ਸ਼ੁਰੂ ਕਰੀਏ ਕਿ ਇਹ ਮੁੱਦੇ ਸਾਡੇ ਕੋਲੇ ਕੱਲੀਆਂ ਔਰਤਾਂ ਦੇ ਜਾਂ ਇੱਕ ਦਿਨ ਮਨਾ ਕੇ ਜਾਂ ਸੜਕਾਂ ਦੇ ਉੱਤੇ ਕੈਂਡਲ ਮਾਰਚ ਕਰਕੇ ਹੀ ਦਬੇ ਨਹੀਂ ਰਹਿ ਜਾਣਗੇ, ਨਾ ਹੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਠੱਲ੍ਹ ਮਿਲੂਗੀ। ਇਹਦੇ ਲਈ ਸਾਨੂੰ ਵੱਡੇ ਪੱਧਰ ਤੇ ਇਕੱਠਾ, ਔਰ ਸਭ ਤੋਂ ਪਹਿਲਾਂ ਸਾਡੇ ਕੋਲੇ ਹੁਣ ਇਹਦੇ 'ਚ ਗੱਲ ਆਉਂਦੀ ਹੈ ਕਿ ਹਿੰਸਾ ਸ਼ੁਰੂ ਕਿੱਥੋਂ ਹੁੰਦੀ ਹੈ। ਹਿੰਸਾ ਹਮੇਸ਼ਾ ਗੈਰ ਬਰਾਬਰੀ ਦੇ ਸਮਾਜ ਦੇ ਵਿੱਚੋਂ ਪੈਦਾ ਹੁੰਦੀ ਹੈ, ਜਦੋਂ ਬਰਾਬਰਤਾ ਦੇ ਸਮਾਜ ਦੀ ਗੱਲ ਨਹੀਂ ਹੁੰਦੀ। ਔਰ ਸਭ ਤੋਂ ਵੱਡਾ ਉਹਦੇ ਵਿੱਚ ਜਿਹੜਾ ਸਾਡਾ ਵਰਗ ਜਿਹੜਾ ਹੈ ਪੀੜਤ ਹੁੰਦਾ, ਉਹ ਔਰਤਾਂ ਹੁੰਦੀਆਂ ਨੇ। ਸੱਤਾਧਾਰੀ ਧਿਰ ਦੀ ਹਮੇਸ਼ਾ ਸਾਜ਼ਿਸ਼ ਹੈ। ਤੁਸੀਂ ਅੱਜ ਕਿਤੇ ਦੇਖ ਲਓ ਕਿ ਚਾਹੇ ਰਸ਼ੀਆ ਦੀ ਯੂਕਰੇਨ ਦੇ ਨਾਲ ਲੜਾਈ ਚੱਲ ਰਹੀ ਹੈ, ਚਾਹੇ ਸਾਡੇ ਕੋਲੇ ਫਿਲਸਤੀਨੀਆਂ ਦੇ ਨਾਲ ਲੜਾਈ ਚੱਲ ਰਹੀ ਹੈ, ਸਭ ਤੋਂ ਪਹਿਲਾਂ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ ਕਿ ਜਿਹੜੀ ਔਰਤ ਹੈ ਉਹ ਇੱਕ ਸਮਾਜ ਨੂੰ ਬਚਾ ਕੇ ਰੱਖਦੀ ਹੈ, ਉਹਨੂੰ ਇਕੱਠਾ ਕਰਕੇ ਰੱਖਦੀ ਹੈ। ਤਾਂ ਹਮੇਸ਼ਾ ਵਿਰੋਧੀ ਧਿਰ ਦੀ ਪਹਿਲੀ ਸਾਜ਼ਿਸ਼ ਕੀ ਹੋਊਗੀ ਕਿ ਔਰਤਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾਵੇ। ਉਹਦੇ ਵਿੱਚੋਂ ਅਸੀਂ ਦੇਖ ਸਕਦੇ ਹਾਂ ਕਿ 47 ਦੇ ਵਿੱਚ ਜਦੋਂ ਵੰਡ ਹੋਈ ਹੈ, 47 ਦੇ ਵਿੱਚ ਵੀ ਸਭ ਤੋਂ ਵੱਧ ਤਸ਼ੱਦਦ, ਉਜਾੜਾ ਤਾਂ ਜਿਹੜਾ ਹੋਇਆ ਹੋਇਆ, ਪਰ ਉਹਦੇ ਵਿੱਚੋਂ ਸਭ ਤੋਂ ਵੱਧ ਜਿਹੜੀਆਂ ਨੇ ਔਰਤਾਂ ਦੇ ਨਾਲ ਜਿਹੜਾ ਰੇਪ ਕੀਤਾ ਗਿਆ। 84 ਦੇ ਵਿੱਚ ਦੰਗੇ ਹੋਏ, ਦਿੱਲੀ ਦੰਗਿਆਂ ਦੀ ਅਸੀਂ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕੀ ਹੈ, ਔਰਤਾਂ ਦੇ ਨਾਲ ਜਿਹੜਾ ਰੇਪ ਕੀਤਾ ਗਿਆ। ਤਾਂ ਇੱਥੇ ਅਸੀਂ ਇਹ ਨਹੀਂ ਕਹਿ ਸਕਾਂਗੇ, ਇੱਕ ਪਾਸੇ ਸਾਨੂੰ ਮੰਨਿਆ ਜਾਂਦਾ ਹੈ ਜਾਂ ਘਰ ਦੇ ਸਾਨੂੰ ਸਮਝਾ ਦਿੰਦੇ ਹੈ ਕਿ ਤੇਰੀ ਘਰ ਦੇ ਵਿੱਚ ਜਿੱਥੇ ਭੈਣ ਭਰਾ ਨੇ, ਉੱਥੇ ਕਿਹਾ ਜਾਂਦਾ ਹੈ ਕਿ ਤੇਰੀ ਮੁੰਡੇ ਨਾਲ ਕੋਈ ਬਰਾਬਰੀ ਨਹੀਂ। ਮੈਂ ਇਸ ਗੱਲ ਤੇ ਆਉਣਾ ਚਾਹੁੰਦੀ ਹਾਂ ਕਿ ਮੈਂ ਇੱਕ ਕਾਲਜ ਦੇ ਵਿੱਚ ਪਿਛਲੇ 19 ਸਾਲਾਂ ਤੋਂ ਪੜ੍ਹਾ ਰਹੀ ਹਾਂ ਔਰ ਸਾਡਾ ਜਿਹੜਾ ਕਾਲਜ ਹੈ ਉਹ ਇੱਕ ਰਿਮੋਟ ਏਰੀਆ ਮਾਲਵਾ ਬੈਲਟ ਦੇ ਵਿੱਚ ਹੈ, ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਕੁਝ ਬੱਚੇ ਇਹੋ ਜਿਹੇ ਪਰਿਵਾਰਾਂ ਤੋਂ ਹੈ ਜਿਨ੍ਹਾਂ ਦੀ ਹਜੇ ਫਸਟ ਜਨਰੇਸ਼ਨ ਹੈ ਜਿਹੜੀ ਹਾਇਰ ਐਜੂਕੇਸ਼ਨ ਦੇ ਵਿੱਚ ਆਈ ਹੈ। ਰੀਸੈਂਟਲੀ ਕੀ ਅਗਸਤ ਮਹੀਨੇ 'ਚ ਐਡਮਿਸ਼ਨਾਂ ਹੁੰਦੀਆਂ ਨੇ ਤੇ 10 ਕੁ ਦਿਨਾਂ ਬਾਅਦ ਇੱਕ ਲੜਕੀ ਦੇ ਮਾਪੇ ਆਉਂਦੇ ਨੇ ਮੇਰੇ ਕੋਲੇ, ਤਾਂ ਉਹ ਕਹਿੰਦੇ ਆ ਜੀ ਅਸੀਂ ਬੱਚੇ ਦੀ ਫਸਟ ਇੰਸਟਾਲਮੈਂਟ ਪੇ ਕਰਤੀ ਸੀ 9000 ਰੁਪਇਆ, ਤਾਂ ਕੋਈ ਫੀਸ ਮਾਫੀ ਦਾ ਕੋਈ ਪ੍ਰੋਵੀਜ਼ਨ ਹੈ ਕਿ ਅਸੀਂ ਆਦੇ ਬੱਚੇ ਦੀ ਫੀਸ ਮਾਫ ਕਰ, ਸੌਰੀ, ਵਾਪਸ ਲੈਣੀ ਹੈ? ਮੈਂ ਕਿਹਾ ਜੀ ਬੱਚੇ ਨੂੰ ਬੜੀ ਮੁਸ਼ਕਿਲ ਦੇ ਨਾਲ ਮੌਕਾ ਮਿਲਿਆ, ਖਾਸ ਤੌਰ ਤੇ ਕੁੜੀ ਨੂੰ। ਜੇ ਇੱਕ ਵਾਰ ਉਹਦੇ ਹੱਥੋਂ 'ਚੋਂ ਇਹ ਮੌਕਾ ਖੁੰਝ ਗਿਆ ਤਾਂ ਸ਼ਾਇਦ ਦੁਬਾਰਾ ਜ਼ਿੰਦਗੀ ਦੇ ਵਿੱਚ ਨਾ ਆਵੇ, ਕਿਉਂਕਿ ਸਾਨੂੰ ਲੱਗਦਾ ਹੈ ਕਿ ਜੇ ਇੱਕ ਲੜਕੀ ਪੜ੍ਹੂਗੀ ਤਾਂ ਪੂਰਾ ਪਰਿਵਾਰ ਪੜ੍ਹ ਜੂਗਾ, ਕੱਲ੍ਹ ਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਸਹੀ ਢੰਗ ਨਾਲ ਕਰ ਸਕੂ। ਜਿਹੜੀ ਉਹਨਾਂ ਨੇ ਹਾਲਤ ਦੱਸੀ, ਬਿਲਕੁਲ ਦਿਹਾੜੀਦਾਰ ਬੰਦੇ ਸੀ। ਉਹਨੇ ਦੱਸਿਆ ਜੀ ਕਿ ਮੇਰੇ ਕੋਲੇ ਮੇਰੀ ਸਾਲੀ ਦਾ ਮੁੰਡਾ ਰਹਿੰਦਾ ਸੀ ਤੇ ਉਹਨੇ ਸਾਡੀ ਗਵਾਂਢੀਆਂ ਦੀ ਕੁੜੀ ਨੂੰ ਭਜਾ ਕੇ ਲੈ ਗਿਆ। ਹੁਣ ਉਹ ਪਿਛਲੇ 10 ਦਿਨਾਂ ਤੋਂ ਕੁੜੀ ਨੂੰ ਕਿੱਥੇ ਲੈ ਕੇ ਗਿਆ, ਸਾਡੇ ਕੋਲੇ ਇਸ ਬਾਰੇ ਕੋਈ ਖਬਰ ਨਹੀਂ, ਪਰ ਮੈਂ ਉਸ ਪਿੰਡ ਦੇ ਵਿੱਚ ਰਹਿਣਾ, ਮੈਂ ਕੁੜੀ ਵਾਲਿਆਂ ਦੇ ਨਾਲ ਜਾਂਦਾ, ਉਹਨੂੰ ਮੁੰਡੇ ਨੂੰ ਲੱਭਣ ਦੇ ਲਈ ਉਹਨੂੰ ਜਿਹੜੀ ਸਜ਼ਾ ਦੇਣੀ ਹੈ ਦਿੱਤੀ ਜਾਵੇ। ਪਰ ਕੁੜੀ ਦੇ ਮਾਂ-ਬਾਪ ਦੀ ਤਾਂ ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ, ਪਰ ਜਿਹੜੇ ਉਹਨਾਂ ਦੇ ਸ਼ਰੀਕੇ ਵਾਲੇ ਨੇ ਉਹ ਬਾਰ-ਬਾਰ ਇੱਕੋ ਹੀ ਗੱਲ ਕਹਿੰਦੇ ਨੇ ਕਿ ਇਹਨਾਂ ਦੀ ਕੁੜੀ ਨੂੰ ਵੀ ਅਸੀਂ ਚੱਕ ਕੇ ਲੈ ਕੇ ਜਾਵਾਂਗੇ। ਕਹਿੰਦਾ ਮੈਂ ਦਿਹਾੜੀਦਾਰ ਬੰਦਾ, ਮੇਰੀ 9000, ਕਹਿੰਦਾ ਮੈਂ ਕਿਵੇਂ, ਕਹਿੰਦਾ 500 ਰੁਪਇਆ 400 ਰੁਪਇਆ ਦਿਹਾੜੀ ਤੇ ਲਿਜਾ ਕੇ 2-200 ਰੁਪਇਆ 100-100 ਰੁਪਇਆ ਇਕੱਠਾ ਕਰਕੇ ਬੱਚੇ ਦੀ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਉਹਦੀ ਐਡਮਿਸ਼ਨ ਕਰਵਾਈ ਸੀ, ਪਰ ਅੱਜ ਇਹ ਹਾਲਾਤ ਮੇਰੇ ਲਈ ਬਣ ਗਏ ਕਿ ਜੇ ਮੈਂ ਉਹਨੂੰ ਕਾਲਜ ਭੇਜੂ, ਨਾ ਜਾਣੇ ਕੋਈ ਗੱਲ ਹੋ ਗਈ ਤਾਂ ਮੈਂ ਸਾਰੀ ਉਮਰ ਦੇ ਵਾਸਤੇ ਆਪਣੀ ਬੱਚੀ ਨੂੰ ਖੋ ਬੈਠੂੰਗਾ। ਇਸ ਜਗ੍ਹਾ ਤੇ ਜਾ ਕੇ ਬੀਇੰਗ ਏ ਟੀਚਰ ਸਾਡੇ ਵਰਗੇ ਵੀ ਮਜਬੂਰ ਹੋ ਗਏ ਕਿ ਹੁਣ ਮਾਂ-ਬਾਪ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਸਮਝਾਈਏ। ਦੂਸਰੀ ਗੱਲ ਜਿਹੜੀ ਵੱਡੀ ਆਉਂਦੀ ਹੈ ਸਾਡੇ ਕੋਲੇ, ਜਿਹੜੀ ਇਹ ਮਾਨਸਿਕਤਾ ਦੀ ਗੱਲ ਕਰੀਏ, ਬੜਾ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਜਦੋਂ ਇਹ ਘਟਨਾਵਾਂ ਵਾਪਰਦੀਆਂ ਨੇ। ਅਸੀਂ ਸਕੂਲਾਂ ਵਾਲੇ ਜਾਂ ਕਾਲਜਾਂ ਵਾਲੇ ਇੰਨਾ ਇੱਕ ਜ਼ਿਆਦਾ ਅਵੇਅਰ ਹੋ ਜਾਂਦੇ ਹਾਂ ਤੇ ਇੱਕ ਅਵੇਅਰਨੈਸ ਬੱਚਿਆਂ ਨੂੰ ਦੇਣੀ ਸ਼ੁਰੂ ਕਰਦੇ ਹਾਂ। ਮੇਰੀ ਆਪਣੀ ਬੇਟੀ 6 ਸਟੈਂਡਰਡ 'ਚ ਪੜ੍ਹਦੀ ਹੈ ਤਾਂ ਉਹ ਹਾਰਡਲੀ ਥਰਡ ਕਲਾਸ ਦੇ ਵਿੱਚ ਹੋਊਗੀ ਜਦੋਂ ਸਕੂਲਾਂ ਦੇ ਵਿੱਚ ਸਿਖਾਇਆ ਗਿਆ ਗੁੱਡ ਟੱਚ ਤੇ ਬੈਡ ਟੱਚ।
ਸਾਡੇ ਲਈ ਇੱਕ ਲਾਨਤ ਬਣ ਗਈ ਹੈ ਕਿ ਜਦੋਂ ਅਸੀਂ ਬੱਚਿਆਂ ਨੂੰ ਕੋਈ ਮੋਰਲ ਐਜੂਕੇਸ਼ਨ ਦੇਣੀ ਹੈ, ਸਮਾਜ ਦੇ ਵਿੱਚ ਬਰਾਬਰੀ ਦੇ ਸਮਾਜ ਦੀ ਸਿਰਜਣਾ ਕਿਵੇਂ ਕਰਨੀ ਹੈ, ਤਾਂ ਬੱਚੇ ਨੂੰ, ਔਰ ਉਹ ਇੱਕ ਦਿਨ ਆਪਣੇ ਪਾਪਾ ਨਾਲ ਫੜਨ ਫੜਾਈ ਖੇਡ ਰਹੀ ਹੈ, ਤਾਂ ਬਾਈ ਚਾਂਸ ਉਹਨਾਂ ਦੇ ਪਾਪਾ ਨੇ ਉਹਨੂੰ ਪਿੱਛੋਂ ਫੜਿਆ ਤੇ ਇੱਕਦਮ ਉਹਦੇ ਜਦੋਂ ਇੱਦਾਂ ਹੱਥ ਵੱਜਿਆ ਤਾਂ ਬੱਚਾ ਇੱਕਦਮ ਘਬਰਾ ਕੇ ਕਹਿੰਦੀ, "ਪਾਪਾ, ਇਹ ਬੈਡ ਟੱਚ ਹੈ।" ਹੁਣ ਤੁਸੀਂ ਇਹ ਸੋਚ ਲਓ ਕਿ ਇਹ ਤੁਸੀਂ ਬੱਚੇ ਦੀ ਮਾਨਸਿਕਤਾ ਨੂੰ ਕਿਸ ਤਰ੍ਹਾਂ ਤੁਸੀਂ ਢੰਡੋਲ ਸਕਦੇ ਹੋ ਕਿ ਉਸ ਬੱਚੇ ਦੀ ਬਚਪਨ ਦੇ ਵਿੱਚ ਇਹ ਜਿਹੜੀ ਉਹਦੇ ਤੇ ਅੱਖਰ ਉੱਕਰ ਦਿੱਤੇ ਗਏ ਨੇ, ਤਮਾਮ ਉਮਰ ਦੇ ਵਿੱਚ ਜਾ ਕੇ ਅਸੀਂ ਉਸ ਨੂੰ ਸਾਫ਼ ਕਰ ਸਕਾਂਗੇ? ਨਹੀਂ ਹੋਏਗਾ। ਸਾਡੇ ਕੋਲੇ ਵੱਡਾ ਕਲਚਰ ਇਹ ਹੈ ਕਿ ਸਭ ਤੋਂ ਵੱਧ ਜਿਹੜਾ ਹੈ ਮੀਡੀਆ ਜਿਹੜਾ ਸਾਡੇ ਕੋਲੇ ਹੈ, ਮੀਡੀਆ ਨੂੰ ਅਸੀਂ ਕਹਿੰਦੇ ਹਾਂ ਕਿ ਅੱਜ ਦੀ ਸਾਡੇ ਕੋਲੇ ਟੈਕਨੋਲੋਜੀ ਹੈ, ਟੈਕਨੋਲੋਜੀ ਨੇ ਸਾਨੂੰ ਬਹੁਤ ਚੀਜ਼ਾਂ ਦਿੱਤੀਆਂ ਨੇ। ਜਿੱਥੇ ਸਾਨੂੰ ਬਸ਼ਰਤੇ ਸਭ ਕੁਝ ਚੰਗਾ ਪਰੋਸ ਕੇ ਦਿੱਤਾ, ਉਹਦੇ ਬਦਲੇ ਦੇ ਵਿੱਚ ਸਾਡੇ ਬੱਚਿਆਂ ਦਾ ਜਿਹੜਾ ਉਹ ਘਾਣ ਕਰ ਰਿਹਾ, ਉਸ ਤੋਂ ਅਸੀਂ ਬਿਲਕੁਲ ਅਵੇਸਲੇ ਹੋ ਗਏ ਹਾਂ। ਸਾਡੇ ਕੋਲੇ ਨਿਰੰਤਰ ਚੱਲ ਰਿਹਾ ਹੈ ਕਿ ਹਰ ਮਾਂ-ਬਾਪ ਨੂੰ ਵੀ ਹੈ, ਸਾਡਾ ਥੋੜ੍ਹਾ ਸਿਸਟਮ ਵੀ ਇੱਦਾਂ ਦਾ ਹੋ ਗਿਆ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਆ ਰਹੀਆਂ ਨੇ ਫੋਨ ਤੇ ਹੈ ਜੀ। ਸਾਡੇ ਕੋਲ ਤਾਂ ਜਿਹੜਾ ਕੋਈ ਸਾਡੇ ਦਫ਼ਤਰ ਤੋਂ ਜਾਂ ਕਿਤੋਂ ਵਰਕ ਪਲੇਸ ਤੋਂ ਕਿਤੇ ਕੰਮ ਆਉਣਾ ਹੈ, ਉਹ ਸਾਰਾ ਕੁਝ ਸਾਡਾ ਫੋਨ ਤੋਂ ਬਿਨਾਂ ਗੁਜ਼ਾਰਾ ਨਹੀਂ। ਬੱਚਿਆਂ ਦਾ ਹੋਮਵਰਕ ਵੀ ਕੀ ਹੈ, ਸਾਡਾ ਕੋਲੇ ਫੋਨ ਤੇ ਆ ਰਿਹਾ, ਤਾਂ ਅਸੀਂ ਬੱਚੇ ਨੂੰ ਰੋਕਦੇ ਨਹੀਂ। ਔਰ ਬੱਚਿਆਂ ਦਾ ਜਦੋਂ ਹੱਥ ਦੇ ਵਿੱਚ ਫੋਨ ਹੈ, ਤਾਂ ਤੁਸੀਂ ਇਹ ਸੋਚ ਕੇ ਕਿ ਬੱਚਾ ਫੋਨ ਤੇ ਖੇਡ ਰਿਹਾ ਹੈ, ਤੁਸੀਂ ਅਵੇਸਲੇ ਹੋ ਕੇ ਨਾ ਕੰਮ ਕਰ ਸਕਦੇ ਹੋ, ਨਾ ਪੜ੍ਹ ਸਕਦੇ ਹੋ, ਨਾ ਸੌਂ ਸਕਦੇ ਹੋ, ਕਿਉਂਕਿ ਬੱਚੇ ਦੇ ਸਕਰੋਲ ਕਰਦੇ ਹੋਏ ਕੋਈ ਵੀ ਰੀਲ ਇਸ ਤਰ੍ਹਾਂ ਦੀ ਆ ਗਈ ਜਿਹੜਾ ਉਸਦੇ ਕੋਮਲ ਮਨ ਦੇ ਉੱਤੇ ਅਜਿਹਾ ਕੁਛ ਉੱਕਰ ਜਾਂਦੀ ਹੈ, ਤਮਾਮ ਉਮਰ ਬੱਚਾ ਉਸ ਦੇ ਵਿੱਚੋਂ ਨਹੀਂ ਨਿਕਲ ਸਕਦਾ। ਕਾਲਜ ਦੇ ਵਿੱਚ ਜਦੋਂ ਮੈਂ ਅਕਸਰ ਬੱਚਿਆਂ ਦੇ ਕੋਲੇ ਜਾਂਦੀ ਹਾਂ ਨਾ, ਮੈਂ ਬੱਚਿਆਂ ਨੂੰ ਕਹਿੰਦੀ ਹਾਂ ਕਿ ਸਾਡੇ ਕੋਲੇ ਜਿਹੜਾ ਰੇਪ ਕੱਲਾ ਅਸੀਂ ਇਹ ਨਹੀਂ ਹੈਗਾ ਕਿ ਜਿਹੜਾ ਜਿਨਸੀ ਸ਼ੋਸ਼ਣ ਹੀ ਹੈ। ਜਿਨਸੀ ਸ਼ੋਸ਼ਣ ਤੋਂ ਬਿਨਾਂ ਸਾਡੀ ਮਾਨਸਿਕਤਾ ਦਾ ਸ਼ੋਸ਼ਣ ਹਰ ਰੋਜ਼ ਹੋ ਰਿਹਾ ਹੈ। ਬੱਸਾਂ ਦੇ ਵਿੱਚ ਅਸੀਂ ਨਿਕਲਦੇ ਹਾਂ, ਸਾਡੇ ਕੋਲੇ ਬੱਚੇ, ਜਿਵੇਂ ਮੈਂ ਕਦੇ ਕਾਸਟ ਨੂੰ ਲੈ ਕੇ ਕਦੇ ਗੱਲ ਨਹੀਂ ਕੀਤੀ। ਸਰਕਾਰੀ ਕਾਲਜਾਂ ਦੇ ਵਿੱਚ ਹਾਲਾਤ ਅਜਿਹੇ ਨੇ ਕਿ ਉੱਥੇ ਕੋਲੇ ਤੁਹਾਡੇ ਕੋਲੇ ਸਿਰਫ ਬੱਚੇ ਜਿਹੜੇ ਆਉਂਦੇ ਨੇ, ਜ਼ਿਆਦਾਤਰ ਤੁਹਾਡੇ ਕੋਲੇ ਦਿਹਾੜੀਦਾਰ ਜਿਹੜੇ ਬੱਚੇ ਦੇ ਮਾਂ-ਬਾਪ ਨੇ। ਸਰਕਾਰੀ ਸਕੂਲਾਂ ਦੀ ਵੀ ਜੇ ਅਸੀਂ ਗੱਲ ਕਰੀਏ ਤਾਂ ਸਾਡੇ ਕੋਲੇ ਉਸ ਤਰ੍ਹਾਂ ਦੇ ਬੱਚੇ ਆ ਰਹੇ ਨੇ। ਉਹ ਬੱਚਿਆਂ ਨੂੰ ਬੜੀ ਮੁਸ਼ਕਿਲ ਦੇ ਨਾਲ ਮੌਕਾ ਮਿਲਦਾ ਹੈ ਤੇ ਜਦੋਂ ਤੁਸੀਂ ਕਲਾਸਰੂਮ ਚੋਂ ਪੜ੍ਹਾਉਣੇ ਆ ਤਾਂ ਕੋਰੀਡੋਰ ਦੇ ਵਿੱਚੋਂ ਲੰਘਦੇ ਹੋਏ ਉਹ ਮਾਵਾਂ ਭੈਣਾਂ ਦੀਆਂ ਗਾਲਾਂ ਨੂੰ ਇਸ ਤਰ੍ਹਾਂ ਕਰਦੇ ਆ। ਮੈਂ ਨਹੀਂ ਕਹਿੰਦੀ ਕਿ ਉਹਦੇ 'ਚ ਕੋਈ ਖਾਸ ਵਰਗ ਕਰਦਾ, ਸਾਡੀ ਆਦਤ ਹੈ। ਮੈਂ ਪਿੱਛੇ ਜਿਹੇ ਸਾਡੇ ਕੋਲੇ ਸਿਲੇਬਸ ਦੇ ਵਿੱਚ ਰੋਹੀ ਬੀਆਬਾਨ, ਕਰਮਜੀਤ ਕੁੱਸਾ ਦਾ ਨਾਵਲ, ਜਿਹਦੇ ਵਿੱਚ ਗਾਲਾਂ ਤੇ ਗਾਲਾਂ ਹੀ ਭਰੀਆਂ ਨੇ, ਚਾਹੇ ਤੁਸੀਂ ਅਣਖੀ ਸਾਹਿਬ ਦੇ ਨਾਵਲ ਲੈ ਲਓ, ਤਾਂ ਬੱਚੇ ਕਹਿੰਦੇ ਜੀ ਅਸੀਂ ਇਹ ਕਲਾਸ 'ਚ ਪੜ੍ਹਦੇ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਕਿਉਂ ਨਹੀਂ ਪੜ੍ਹਦੇ? ਕਹਿੰਦੇ ਜੀ ਗਾਲਾਂ ਬਹੁਤ ਹੈ, ਕਲਾਸ 'ਚ ਮੁੰਡੇ ਹੁੰਦੇ ਨੇ ਤੇ ਫਿਰ ਸਾਡੀ ਸਥਿਤੀ ਜਿਹੜੀ ਹੈ ਬੜੀ ਖਰਾਬ ਹੋ ਜਾਂਦੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਬੱਚੇ, ਇਹ ਤਾਂ ਤੁਹਾਡੀ ਟੈਕਸਟ ਤੁਹਾਡੇ ਸਿਲੇਬਸ 'ਚ ਲੱਗੀ ਹੈ, ਤੁਸੀਂ ਇਹਨੂੰ ਨਹੀਂ ਪੜ੍ਹ ਰਹੇ, ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਘਰ ਦੇ ਵਿੱਚ ਤੁਹਾਡੀ ਮਾਂ ਵੀ ਹੁੰਦੀ ਹੈ, ਤੁਸੀਂ ਵੀ ਹੁੰਦੇ ਹੋ, ਤੁਹਾਡੀ ਸ਼ਾਇਦ ਭੂਆ ਵੀ ਹੋਵੇ, ਦਾਦੀ ਵੀ ਹੋਵੇ, ਤੁਹਾਡੇ ਮਾਂ-ਬਾਪ ਜੇ ਪਸ਼ੂ ਦੀ ਗਲਤੀ ਹੈ ਤਾਂ ਵੀ ਮਾਂ ਭੈਣ ਇੱਕ ਕਰ ਦਿੰਦੇ ਨੇ, ਜੇ ਕੋਈ ਹੋਰ ਕਿਤੋਂ ਅੱਕਿਆ ਥੱਕਿਆ ਆਇਆ ਤਾਂ ਕਰ ਦਿੰਦੇ ਨੇ। ਉੱਥੇ ਕਦੇ ਤੁਸੀਂ ਇਹਦੇ ਲਈ ਬੋਲੇ ਹੋ? ਕਹਿੰਦੇ ਨਹੀਂ।
ਫਿਰ ਕਾਲਜ ਕੀ ਹੋਇਆ ਕਿ ਇੱਕ ਜਿਹੜੀ ਰੀਤ ਚੱਲੀ ਆਉਂਦੀ ਹੈ ਕਿ ਬੱਚੇ ਕਹਿੰਦੇ ਆ ਜੀ ਇੱਕ ਪਾਠ ਕਰਵਾਇਆ ਜਾਵੇ। ਪਾਠ ਦੇ ਦੌਰਾਨ ਮੈਂ ਬੱਚਿਆਂ ਨੂੰ ਕਿਹਾ ਕਿ ਪਾਠ ਕਰਨ ਦਾ, ਬਾਣੀ ਦਾ ਕੀ ਹੈ? ਬਾਣੀ ਸਾਨੂੰ ਕਹਿੰਦੀ ਹੈ ਕਿ ਜੇ ਅਮਲ ਕਰਨਾ ਤਾਂ ਠੀਕ ਹੈ, ਨਹੀਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਦੀ ਡਿਊਟੀ ਲੱਗੀ ਹੋਈ ਹੈ, ਉਹ ਸਵੇਰੇ ਸ਼ਾਮ ਪਾਠ ਕਰਦੇ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਪਰ ਤੁਸੀਂ ਕੀ ਅਹਿਦ ਲੈਂਦੇ ਹੋ? ਜਿਹੜੇ 7 ਦਿਨ ਸਾਡੇ ਕੋਲੇ ਸਹਿਜ ਪਾਠ ਦਾ ਪਾਠ ਰੱਖਿਆ ਜਾ ਰਿਹਾ, ਤੁਸੀਂ ਕੀ ਅਹਿਦ ਕਰ ਰਹੇ ਹੋ ਕਿ 7 ਦਿਨ ਤੁਸੀਂ ਆਪਣੀ ਜ਼ੁਬਾਨ ਦੇ ਉੱਤੇ ਮਾਂ ਭੈਣ ਨੂੰ ਗਾਲ ਨਹੀਂ ਕੱਢੋਗੇ? ਜੇ ਤੁਸੀਂ ਇੰਨਾ ਹੀ ਕਾਰਜ ਕਰ ਲਓ ਤਾਂ ਮੈਨੂੰ ਲੱਗਦਾ ਕਿ ਸਾਡਾ ਪਾਠ ਜਿਹੜਾ ਹੈ ਉਹ ਬਹੁਤ ਸਫਲ ਹੋ ਜਾਊਗਾ। ਲੇਕਿਨ ਨਹੀਂ, ਸਾਡੇ ਕੋਲੇ ਆਪਣੀ ਜ਼ੁਬਾਨ ਦੇ ਉੱਪਰ ਕੰਟਰੋਲ ਨਹੀਂ। ਚਲੋ ਜੀ, ਮਾਫੀ ਚਾਹੁੰਦੀ ਹੈ ਕਿ ਗੱਲਾਂ ਬਾਤ ਹੈ, ਕਿਉਂਕਿ ਇਹ ਵਿਸ਼ਾ ਹੀ ਇਸ ਤਰ੍ਹਾਂ ਦਾ ਟੌਪਿਕ ਹੈ ਕਿ ਜੇ ਅਸੀਂ ਇਹਦੇ ਤੇ ਮਹੀਨਿਆਂ ਬੱਧੀ ਵੀ ਡਿਸਕਸ ਕਰੀਏ ਤਾਂ ਸਾਡੇ ਕੋਲੇ ਜਿਹੜਾ ਹੈ ਉਹ ਇਹਦੇ 'ਚ ਗੱਲਬਾਤ ਨਹੀਂ ਹੁੰਦੀ। ਹਜੇ ਤਾਂ ਮੈਂ ਰੇਪ ਮਾਨਸਿਕਤਾ ਤੱਕ ਪਹੁੰਚਣਾ ਸੀ ਕਿ ਕੀ ਵਜ੍ਹਾ ਹੈ, ਮੈਂਟੈਲਿਟੀ ਕਿੱਥੇ ਹੈ ਸਾਡੇ ਕੋਲੇ। 2 ਮਿੰਟ ਲੈ ਸਕਦੀ ਹਾਂ?
ਚਲੋ ਲੈ ਲਓ। ਉਹ ਵੈਸੇ ਟੌਪਿਕ ਉਹਦੇ ਤੇ ਹੀ ਬੋਲੋ, ਮੈਨੂੰ ਲੱਗਦਾ ਕਿ ਜ਼ਿਆਦਾ ਹੈ।
ਸਭ ਤੋਂ ਵੱਧ ਹੈ ਜੀ ਰੇਪ ਕਲਚਰ ਨੂੰ ਸਾਡੇ ਕੋਲੇ ਜਿਹੜਾ ਪ੍ਰਮੋਟ ਕਰਨਾ ਹੈ, ਪ੍ਰਮੋਟ ਹੀ ਕਹਿ ਸਕਦੀ ਹਾਂ ਕਿ ਜਦੋਂ ਅਸੀਂ ਇੱਕ ਕਲਚਰ ਬਣਾ ਲਿਆ, ਉਹਦੇ ਵਿੱਚੋਂ ਸਭ ਤੋਂ ਵੱਡਾ ਕੰਮ ਆਉਂਦਾ ਸਾਡਾ ਮਰਦਾਵਾਂ ਸਮਾਜ। ਸਭ ਤੋਂ ਵੱਡੀ ਈਗੋ ਜਿਹੜੀ ਸਾਡੀ ਜੁੜੀ ਹੋਈ ਹੈ, ਉਹ ਕਹਿੰਦੇ ਆ ਜੀ ਮਰਦਾਨਗੀ ਹੈ। ਜੇ ਮੈਂ ਕਹਾਂ ਸੋਸ਼ਲ ਮੀਡੀਆ ਤੇ ਜਿੰਨੇ ਵੈਦ ਬੈਠੇ ਨੇ, ਜਦੋਂ ਵੀ ਅਸੀਂ ਕਿਸੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੋਂ ਜਾਂਦੇ ਹਾਂ, ਮਰਦਾਨਾ ਤਾਕਤ ਦੀ ਦਵਾਈ ਦੇ ਲਈ ਸਾਡੇ ਕੋਲੇ ਲਿਖਿਆ ਪਿਆ ਹੁੰਦਾ। ਕੀ ਇਹ ਸਮਾਜ ਦੀ ਜਦੋਂ ਅਸੀਂ ਕਹਿੰਦੇ ਆ ਸਿਰਜਣਾ ਕਰਨੀ ਹੈ, ਕੀ ਉਹ ਮਰਦ ਦੇ ਹੱਥ ਦੇ ਵਿੱਚ ਹੀ ਹੈ? ਔਰਤ ਦੀ ਕਦੇ ਗੱਲ ਨਹੀਂ ਹੁੰਦੀ ਉੱਥੇ। ਤੇ ਜਦੋਂ ਇਹ ਇਸ ਤਰ੍ਹਾਂ ਦੀਆਂ ਦਵਾਈਆਂ ਨੂੰ ਖਾਂਦੇ ਨੇ ਤਾਂ ਜਿਹੜੀ ਉਹ ਤਾਕਤ ਹੈ ਉਸ ਨੂੰ ਕੱਢਣ ਦੇ ਲਈ ਉਹਨਾਂ ਦੀਆਂ ਅੱਖਾਂ ਦੇ ਉੱਤੇ ਅਸੀਂ ਕਹਿ ਦਈਏ ਕਿ ਪੱਟੀ ਬੱਝ ਜਾਂਦੀ ਹੈ ਤੇ ਉਹਨਾਂ ਨੂੰ ਦਿਖਣਾ ਬੰਦ ਹੋ ਜਾਂਦਾ ਹੈ ਤੇ ਉਹ ਜੋ ਉਸ ਨੂੰ ਮੌਕਾ ਮਿਲਦਾ ਉੱਥੇ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਨੇ। ਦੂਸਰਾ ਅਸੀਂ ਕਹਿੰਦੇ ਆ ਕਿ ਸਾਡੇ ਕੋਲੇ ਜਿਹੜਾ ਹੈ ਸੱਭਿਆਚਾਰਕ ਰਵੱਈਆ ਜਿਹੜਾ ਸਾਡੇ ਕੋਲੇ ਹੈ ਉਹ ਇਸ ਤਰ੍ਹਾਂ ਦਾ ਕਰ ਦਿੱਤਾ, ਕਲਚਰ ਇਸ ਤਰ੍ਹਾਂ ਦਾ ਕਰ ਦਿੱਤਾ। ਮੈਂ ਨਹੀਂ ਕਹਿੰਦੀ ਕਿ ਇਕੱਲੀਆਂ ਔਰਤਾਂ ਨਾਲ ਹੀ ਬਲਾਤਕਾਰ ਹੁੰਦਾ। ਇੱਕ ਖਾਸ ਉਮਰ ਜਿਹੜੀ ਕਮਜ਼ੋਰ ਧਿਰ ਹੈ, ਮੇਰੇ ਖਿਆਲ 'ਚ ਤੁਹਾਡੇ 'ਚ ਕੋਈ ਬੈਠਾ ਇੱਥੇ, ਉਹਨਾਂ ਨੇ ਦੇਖਿਆ ਹੋਣਾ 2022 ਦੇ ਵਿੱਚ ਇੱਕ ਡਾਕੂਮੈਂਟਰੀ ਫਿਲਮ ਆਈ ਹੈ, ਡਾਇਰੈਕਟ ਕੀਤੀ ਹੈ ਅਨਮੋਲ ਸਿੱਧੂ ਨੇ, ਜੱਗੀ। ਉਸ ਜੱਗੀ ਫਿਲਮ ਦੇ ਵਿੱਚ ਉਹ ਬੱਚੇ ਨੂੰ ਬਾਰ-ਬਾਰ ਜਿਹੜੀ ਉਹਦੀ ਇੰਪੋਟੈਂਸੀ ਨੂੰ ਦਿਖਾਇਆ ਗਿਆ, ਕਿਉਂਕਿ ਪੰਜਾਬ ਸਾਡੇ ਕੋਲੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਦੇ ਵਿੱਚ ਇਸ ਦੀ ਜਿਹੜੀ ਇੰਪੋਟੈਂਸੀ ਦੇ ਕੇਸ ਸਾਡੇ ਕੋਲੇ ਇੰਨੀ ਜ਼ਿਆਦਾ ਆਉਂਦੇ ਆ ਤੇ ਜੇ ਸਮਾਜ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਇੱਕ ਮਰਦ, ਤਾਂ ਉਹ ਮਰਦ ਮਰਦ ਨਹੀਂ ਰਹੂਗਾ। ਇਹ ਬੜਾ ਵੱਡਾ ਇਸ਼ੂ ਹੈ ਜਿਹਦੇ ਕਾਰਨ ਸਾਡੇ ਕੋਲੇ ਇਹ ਜਿਹੜੇ ਕੇਸ ਨੇ ਇਸ ਤਰ੍ਹਾਂ ਦੇ ਆ ਰਹੇ ਨੇ। ਔਰ ਉਸ ਤੋਂ ਬਿਨਾਂ ਸਾਡੇ ਕੋਲੇ ਜਿਹੜਾ ਗੱਲ ਹੈਗੀ ਹੈ ਕਿ ਆਰਥਿਕ ਅਸਮਾਨਤਾ, ਜਿਹਦੀ ਇਸ ਤੋਂ ਪਹਿਲਾਂ ਸਾਡੇ ਕੋਲੇ ਹਰਬੀਰ ਨੇ ਵੀ ਗੱਲ ਕੀਤੀ ਹੈ ਕਿ ਹੈ ਤਾਂ ਕੋਈ ਵੀ ਵਰਗ ਦੀ ਔਰਤ ਸੁਰੱਖਿਅਤ ਨਹੀਂ ਹੈ, ਪਰ ਖਾਸ ਤੌਰ ਤੇ ਜਿੱਥੇ ਦਲਿਤ ਔਰਤਾਂ ਦੀ ਗੱਲ ਆਉਂਦੀ ਹੈ, ਉਹਨਾਂ ਦੇ ਉੱਤੇ ਦੋਹਰੀ ਮਾਰ ਪੈਂਦੀ ਹੈ, ਕਿਉਂਕਿ ਕਈ ਤਾਂ, ਔਰ ਇਸ ਤੋਂ ਬਿਨਾਂ ਇੱਕ ਜਿਹੜਾ ਮੇਨ ਸਾਡੇ ਕੋਲੇ ਆਉਂਦਾ ਹੈ, ਉਹ ਮੈਰੀਟਲ ਰੇਪ ਦੀ ਗੱਲ ਆਉਂਦੀ ਹੈ, ਜਿਹਦੀ ਤਾਂ ਰਿਪੋਰਟਿੰਗ ਹੀ ਨਹੀਂ ਕੀਤੀ। ਕੱਲੇ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੀਆਂ ਸਾਡੇ ਕੋਲੇ ਸੜਕ ਤੇ ਜਾਂਦੇ ਕਿਸੇ ਨੇ ਕਰਤਾ, ਵਿਆਹ ਤੋਂ ਬਾਅਦ ਵੀ ਔਰਤਾਂ ਦੇ ਨਾਲ ਰੇਪ ਹੈ। ਕਿਹਦੇ ਬੰਨਿਓ? ਉਹਦੇ ਘਰ ਵਾਲੇ ਬੰਨਿਓ। ਪਰ ਉਦੋਂ ਸਾਡਾ ਸਮਾਜ ਕੀ ਕਹਿ ਦਿੰਦਾ ਹੈ? ਉਹ ਕਹਿੰਦੇ, ਭਾਈ ਤੈਨੂੰ ਵਿਆਹ ਕੇ ਕਿਉਂ ਲੈ ਕੇ ਗਿਆ? ਤੈਨੂੰ ਉਹਦੀਆਂ ਸਾਰੀਆਂ ਜ਼ਰੂਰਤਾਂ ਦੀ ਪੂਰਤੀ ਕਰਨੀ ਹੋਊ, ਭਾਵੇਂ ਤੇਰੀ ਇੱਛਾ ਹੈ ਤੇ ਭਾਵੇਂ ਨਹੀਂ ਹੈ। ਇਹ ਵੀ ਸਾਡਾ ਸਮਾਜਿਕ ਵਰਤਾਰਾ ਹੈ ਜਿਹੜਾ ਔਰਤ ਦੇ ਖਿਲਾਫ ਖੜਾ ਹੁੰਦਾ ਹੈ ਤੇ ਮਰਦ ਦੀ ਜਿਹੜੀ ਹੈ ਉਹ ਇਸ ਕਲਚਰ ਦੇ ਵਿੱਚ ਉਹਦੇ ਨਾਲ ਉਹਦੀ ਸਹਿਮਤੀ ਪ੍ਰਗਟਾਉਂਦਾ ਹੈ। ਗੱਲਾਂ ਬਹੁਤ ਹੈ, ਪਰ ਸਮੇਂ ਦੀ ਇਜਾਜ਼ਤ ਨਹੀਂ ਹੈ। ਧੰਨਵਾਦ।